ਹਾਂਜੀ ਭੈਣ ਜੀ, ਕੀ ਨਾਮ ਸੀ ਆਪਣਾ?
ਮੇਰਾ ਨਾਮ ਸਰਨਾ ਅਰੋੜਾ ਹੈ ਡਾਕਟਰ ਸਾਹਿਬ।
ਓਕੇ।
ਹਾਂਜੀ।
ਤੇ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਰਾਜਸਥਾਨ ਗੰਗਾਨਗਰ ਤੋਂ ਆਉਂਦੀ ਹਾਂ।
ਓਕੇ, ਕੀ ਦਿੱਕਤ ਸੀ ਤੁਹਾਨੂੰ?
ਮੈਨੂੰ joint pain ਸੀ ਡਾਕਟਰ ਸਾਹਿਬ, ਜਿਵੇਂ ਸਵੇਰ ਉੱਠਦੀ ਸੀ ਤੇ ਮੇਰੇ ਹੱਥਾਂ 'ਚ ਦਰਦ ਬਹੁਤ ਜ਼ਿਆਦਾ ਸੀਗਾ, ਹੱਡੀਆਂ 'ਚ ਸਾਰੀਆਂ 'ਚ ਹੀ ਦਰਦ ਹੈ, ਮਤਲਬ ਕਿ joint pain ਕਾਫੀ ਕਾਫੀ ਸਾਲਾਂ ਤੋਂ ਹੈ।
ਜੀ। ਠੀਕ ਹੈ। ਕਿੰਨੇ ਸਾਲਾਂ ਤੋਂ ਸੀ ਦਿੱਕਤ?
ਕਰੀਬ ਚਾਰ ਪੰਜ ਸਾਲ।
ਚਾਰ ਪੰਜ ਸਾਲ ਤੋਂ।
ਹਾਂਜੀ।
ਤੇ ਇਸ ਤੋਂ ਪਹਿਲਾਂ ਕੀ ਟ੍ਰੀਟਮੈਂਟ ਲੈਂਦੇ ਰਹੇ ਹੋ ਤੁਸੀਂ?
ਮੈਂ ਡਾਕਟਰ ਸਾਹਿਬ ਡੇਢ ਕੁ ਸਾਲ ਤਾਂ ਮੈਂ ਉੱਥੋਂ ਆਯੁਰਵੈਦਿਕ ਦਾ ਲਿਆ ਹੈ, ਗੰਗਾਨਗਰ ਤੋਂ ਹੀ।
ਠੀਕ ਹੈ ਜੀ।
ਤੇ ਫਿਰ ਮੈਨੂੰ ਕੋਈ ਖਾਸ ਫਰਕ ਨਹੀਂ ਲੱਗਿਆ ਡੇਢ ਸਾਲ ਬਾਅਦ, ਫਿਰ ਛੱਡ ਕੇ ਫਿਰ ਕੋਈ ਜੈਪੁਰ ਤੋਂ ਡਾਕਟਰ ਆਉਂਦੇ ਸੀਗੇ, ਗਠੀਆ ਦੇ ਸਪੈਸ਼ਲਿਸਟ ਹੈ।
ਠੀਕ ਹੈ ਜੀ।
ਉਹਨਾਂ ਕੋਲੋਂ ਲਿਆ ਇੱਕ ਡੇਢ ਸਾਲ ਤੱਕ ਲਗਾਤਾਰ।
ਠੀਕ ਹੈ ਜੀ।
ਉਹਨਾਂ ਕੋਲੋਂ ਵੀ ਮੈਨੂੰ ਕੋਈ ਖਾਸ ਫਿਰ ਫਿਰ ਸਟੇਰਾਇਡ ਵਗੈਰਾ ਦਿੱਤਾ ਉਹਨਾਂ ਨੇ, ਸਟੇਰਾਇਡ ਛੱਡਦੇ ਗਏ।
ਠੀਕ ਹੈ ਜੀ।
ਜਿਵੇਂ ਬੰਦ ਕੀਤਾ, ਫਿਰ ਵਾਪਸ ਮੇਰੇ ਪੇਨ ਸ਼ੁਰੂ ਹੋ ਗਿਆ।
ਜੀ ਜੀ ਜੀ
ਤੇ ਫਿਰ ਮੈਂ ਆਪਣੇ ਇੱਥੋਂ ਦੀ ਐਡ ਪੜ੍ਹੀ।
ਠੀਕ ਹੈ ਜੀ।
ਫੇਸਬੁੱਕ ਤੇ ਦੇਖਿਆ ਜਿਵੇਂ।
ਠੀਕ ਹੈ ਜੀ।
ਫਿਰ ਇੱਕ ਦੋ ਜਣਿਆਂ ਨੂੰ ਮੈਂ ਪੁੱਛਿਆ ਵੀ, ਕਹਿੰਦੇ ਹਾਂ ਅੱਛਾ ਹੈ ਹਸਪੀਟਲ, ਤੁਸੀਂ ਇੱਥੋਂ ਲੈ ਕੇ ਦੇਖੋ ਦਵਾਈ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਡਾਕਟਰ ਸ਼ਾਰਦਾ ਤੋਂ ਟ੍ਰੀਟਮੈਂਟ ਲੈਂਦਿਆਂ ਨੂੰ ਜੀ?
ਮੈਂ ਡਾਕਟਰ ਸਾਹਿਬ ਦਸੰਬਰ ਚ ਆਈ ਸੀ ਇੱਥੇ।
ਓਕੇ।
ਦਸੰਬਰ ਲਾਸਟ ਵਿੱਚ, ਜਨਵਰੀ ਤੋਂ ਮੇਰੀ ਦਵਾਈ ਸਟਾਰਟ ਹੋ ਗਈ ਸੀ।
ਠੀਕ ਹੈ ਜੀ। ਹੁਣ ਤੁਹਾਨੂੰ ਕਿੰਨਾ ਫਰਕ ਹੈ ਜੀ ਅੱਜ?
ਮੈਨੂੰ ਕਰੀਬ ਅੱਸੀ ਪਰਸੈਂਟ ਫਰਕ ਹੈ ਡਾਕਟਰ ਸਾਹਿਬ। ਹਾਂਜੀ।
ਅੱਸੀ ਪਰਸੈਂਟ। ਠੀਕ ਹੈ ਜੀ। ਠੀਕ ਹੈ ਭੈਣ ਜੀ, thank you.